ਹਾਂਜੀ, ਜੋ ਵੀ ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ, ਇਹ ਪਿੰਡ ਪਿੰਡ ਜਾ ਕੇ ਅਸੀਂ ਜਿਹੜਾ ਨਸ਼ਿਆਂ ਦੇ ਰਿਗਾਰਡਿੰਗ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਔਰ ਨਸ਼ਿਆਂ ਬਾਰੇ ਅਵੇਅਰ ਕਰਕੇ ਆ ਰਹੇ ਹਾਂ ਸਾਰਿਆਂ ਲੋਕਾਂ ਨੂੰ ਕਿ ਜਿਹੜੇ ਵੀ ਲੋਕ ਨਸ਼ਾ ਕਰਦੇ ਆ, ਉਹਨਾਂ ਬਾਰੇ ਸਾਨੂੰ ਦੱਸਿਆ ਜਾਵੇ ਤਾਂ ਜੋ ਕਿ ਉਹਨਾਂ ਦੀ ਕੌਂਸਲਿੰਗ ਕਰਾ ਕੇ ਉਹਨਾਂ ਦਾ ਨਸ਼ਾ ਛਡਾਇਆ ਜਾਵੇ ਔਰ ਜਿਹੜੇ ਵੇਚਦੇ ਆ ਉਹਨਾਂ ਬਾਰੇ ਸਾਨੂੰ ਆ ਸਹਿਯੋਗ ਦਿੱਤਾ ਜਾਵੇ ਤੇ ਸਾਨੂੰ ਉਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਕਿ ਆਪਾਂ ਸਾਰਿਆਂ ਨੂੰ ਇੱਕ ਫੇਰ ਮਿਰ ਮੁੜ ਤੋਂ ਆਪਾਂ ਜਿਹੜਾ ਰੰਗਲਾ ਪੰਜਾਬ ਇਹਨੂੰ ਬਣਾ ਸਕੀਏ। ਦੇਖੋ, ਇਹ ਇਸੇ ਕਰਕੇ ਤਾਂ ਆਪਾਂ ਪਿੰਡੋਂ ਪਿੰਡ ਜਾ ਰਹੇ ਹਾਂ ਕਿ ਜਿਹੜੇ ਵੀ ਨਸ਼ੇ ਕਰਦੇ ਆ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਤੇ ਜਿਹੜੇ ਵੇਚਦੇ ਆ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ। ਇਹ ਉਹੀ ਗੱਲ ਆ ਨਾ ਵੀ ਜਿਹੜਾ ਵੀ ਕੁਛ ਹੈਗਾ ਵਾ, ਜਿਹੜੇ ਬੱਚੇ ਨਸ਼ਾ ਕਰਦੇ ਆ, ਜਦੋਂ ਉਹਨਾਂ ਨੂੰ ਘਰੋਂ ਪੈਸੇ ਨਹੀਂ ਮਿਲਦੇ ਤਾਂ ਉਹ ਕ੍ਰਾਈਮ ਕਰਦੇ ਆ। ਜੇ ਸਾਡਾ ਪਬਲਿਕ ਸਾਥ ਦੇਗੀ ਤਾਂ ਹੀ ਆਪਾਂ ਇਹਨਾਂ ਚੀਜ਼ਾਂ ਤੇ ਕੰਟਰੋਲ ਜਿਹੜਾ ਕਰ ਸਕਦੇ ਹਾਂ। ਨਸ਼ਾ ਰੋਕਣ ਅ, ਵਾ- ਵਾਸਤੇ ਤੇ ਅਸੀਂ ਪਿੰਡਾਂ ਪਿੰਡ 'ਚ ਜਾ ਕੇ ਅਸੀਂ ਸਾਰਾ ਪਬਲਿਕ ਦਾ ਸਹਿਯੋਗ ਲੈ ਰਹੇ ਹਾਂ ਵੀ ਸਾਡਾ ਸਹਿਯੋਗ ਕੀਤਾ ਜਾਵੇ ਤਾਂ ਜੋ ਕਿ ਆਪਾਂ ਨਸ਼ੇ ਨੂੰ ਠੱਲ ਪਾਈ ਜਾ ਸਕੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਆਪਾਂ ਜਿਹੜਾ ਸੈਂਟਰਾਂ ਵਿੱਚ ਆਪਾਂ ਕਰਾ ਕੇ ਤੇ ਉਹਨਾਂ ਦੀ ਜਿਹੜਾ ਨਸ਼ਾ ਜਿਹੜਾ ਛਡਾਇਆ ਜਾ।